ਦੱਸਿਓ ਤੇ ਕਿਹੜੀ ਘਟਨਾਕ੍ਰਮ ਹੋਈ, ਕਿੱਥੇ ਹੋਈ ਤੇ ਕਿੱਦਾਂ ਹੋਈ?
ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ। ਅਸੀਂ ਇਸ ਇਲਾਕੇ ਦੇ ਮੌਜੂਦਾ ਕਾਉਂਸਲਰ ਆ। ਮੇਰੇ ਮਾਤਾ ਜੀ ਸਤਿਕਾਰਯੋਗ ਬੀਬੀ ਨਗਵੰਤ ਕੌਰ ਜੀ, ਵਾਰਡ ਨੰਬਰ 83 ਪੈਂਦੀ ਆ। ਇਹ ਮੰਦਿਰ ਸਾਡੇ ਸ਼੍ਰੀ ਠਾਕੁਰ ਦਵਾਰ ਮੰਦਿਰ ਆ, ਸ਼ੇਰਸ਼ਾਹ ਸੂਰੀ ਰੋਡ ਉੱਪਰ ਸਾਡੀ ਵਾਰਡ ਦੇ ਵਿੱਚ ਸਥਾਪਿਤ ਆ। ਪਿਛਲੇ 25 ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮੰਦਿਰ ਦੀ ਸਥਾਪਨਾ ਹੋਇਆ ਨੂੰ। ਸਾਡੇ ਇਲਾਕੇ ਦੇ ਲੋਕ ਸਵੇਰੇ ਅਤੇ ਸ਼ਾਮ ਨੂੰ ਮੰਦਿਰ ਦੇ ਵਿੱਚ ਆਣ ਕੇ ਸੇਵਾ ਪੂਜਾ ਕਰਦੇ ਨੇ। ਧਾਰਮਿਕ ਆਸਥਾ, ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ। ਰਾਤੀ ਕਰੀਬ 12:30, 12:40 ਦੇ ਕਰੀਬ ਦੋ ਜਾਣੇ ਮੋਟਰਸਾਈਕਲ ਤੇ ਆਏ ਨੇ। ਆਉਣ ਤੋਂ ਬਾਅਦ 'ਚ ਉਹਨਾਂ ਨੇ ਜਦੋਂ ਵੀਡੀਓ ਦੇ ਵਿੱਚ ਜੋ ਲਾਈਵ ਦੇਖਿਆ ਗਿਆ, ਉਹ ਸ਼ੇਅਰ ਕਰ ਵੀ ਦਿੱਤੀ ਆ ਵੀ ਉਹਨਾਂ ਨੇ ਮੋਟਰਸਾਈਕਲ ਰੋਕ ਕੇ ਜਿਹੜਾ ਪਿੱਛੇ ਵਾਲਾ ਸੀ ਉਹਨੇ ਉਤਰ ਕੇ 2 ਮਿੰਟ ਮੌਕੇ ਦੀ ਰੇਕੀ ਕੀਤੀ। ਰੇਕੀ ਕਰਨ ਤੋਂ ਬਾਅਦ 'ਚ ਸਾਚੀ ਸਮਝੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਗ੍ਰਨੇਡ ਨੂੰ ਪਿਨ ਅਪ ਕੀਤਾ ਕਰਕੇ ਮੰਦਰ ਦੇ ਉੱਪਰ ਜਿਹੜਾ ਉਹ ਅਟੈਕ ਕੀਤਾ ਗਿਆ। ਉਹਦੇ ਨਾਲ ਜਿਹੜੀਆਂ ਇਹ ਦੀਵਾਰਾਂ ਨੇ ਮੰਦਰ ਦੀਆਂ ਉਹ ਟੁੱਟ ਗਈਆਂ, ਸ਼ੀਸ਼ੇ ਟੁੱਟ ਗਏ, ਖੱਬੇ ਸੱਜੇ ਜਿਹੜੇ ਬਿਲਡਿੰਗਾਂ ਨੇ ਉਹਨਾਂ ਦੇ ਸ਼ੀਸ਼ੇ ਟੁੱਟ ਗਏ। ਧਮਾਕਾ ਇੰਨਾ ਜ਼ਬਰਦਸਤ ਸੀਗਾ ਕਿ ਆਂਢ ਗੁਆਂਢ, ਗਲੀ ਮੁਹੱਲੇ, ਇਲਾਕੇ ਵਾਲੇ ਸਾਰੇ ਲੋਕ ਜਿਹੜੇ ਸੀਗੇ ਉਹ ਇੱਥੇ ਖੜੇ ਵੀ ਆ, ਇਹਨਾਂ ਨੂੰ ਪੁੱਛ ਸਕਦੇ ਹੋ ਸਾਰਿਆਂ ਨੂੰ ਕਿ ਉਹ ਧਮਾਕਾ ਇੰਨਾ ਜ਼ਬਰਦਸਤ ਸੀਗਾ। ਤੇ ਪੰਡਤ ਜੀ ਅਤੇ ਉਹਨਾਂ ਦਾ ਪਰਿਵਾਰ ਇਸ ਮੰਦਿਰ ਦੇ ਵਿੱਚ ਰਹਿੰਦਾ। ਸ਼ੁਕਰ ਆ ਕਿ ਉਹ ਪਰਿਵਾਰ ਦੀ ਵੀ ਜਾਨੀ ਮਾਲੀ ਤੌਰ ਤੇ ਜਿਹੜੀ ਆ ਉਹ ਬਚਾਅ ਹੋ ਗਿਆ ਅਤੇ ਮੰਦਿਰ ਦੇ ਅੰਦਰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਪੁੱਜਿਆ। ਜੋ ਵੀ ਨੁਕਸਾਨ ਹੋਇਆ ਮੰਦਿਰ ਦੇ ਬਾਹਰ ਜਿਹੜੀ ਬਿਲਡਿੰਗ ਆ ਉਹਦਾ ਹੋਇਆ। ਉਸ ਤੋਂ ਬਾਅਦ ਚ ਇਲਾਕਾ ਨਿਵਾਸੀਆਂ ਵੱਲੋਂ ਜਦੋਂ ਇਹ ਧਮਾਕੇ ਤੋਂ ਬਾਅਦ ਚ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਕਮਿਸ਼ਨਰ ਸਾਹਿਬ ਪੁਲਿਸ ਆਈ ਆ, ਉਹਨਾਂ ਵੱਲੋਂ ਸਾਰੀ ਇਸ ਮੌਕੇ ਦੀ ਜਿਹੜੀ ਆ ਉਹ ਵੇਖਣ ਤੋਂ ਬਾਅਦ ਚ ਉਹਨੂੰ ਕਲੀਨ ਅਪ ਕਰ ਦਿੱਤਾ ਗਿਆ। ਸਾਡੇ ਵੀ ਧਿਆਨ 'ਚ ਸਵੇਰੇ ਹੀ ਇਲਾਕਾ ਨਿਵਾਸੀਆਂ ਵੱਲੋਂ ਲਿਆਇਆ ਗਿਆ, ਕੋਈ ਡਰ ਦੀ ਭਾਵਨਾ ਬਹੁਤ ਜ਼ਿਆਦਾ ਲੋਕਾਂ ਦੇ ਮਨਾਂ ਵਿੱਚ ਆ, ਹੁਣ ਵੀ ਜਿੰਨੇ ਲੋਕ ਖੜੇ ਨੇ, ਕਿਉਂਕਿ ਧਾਰਮਿਕ ਸੰਸਥਾ, ਧਾਰਮਿਕ ਆਸਥਾ ਸਾਡੇ ਧਾਰਮਿਕ ਭਾਵਨਾਵਾਂ ਦੇ ਨਾਲ ਜੁੜੀ ਹੋਈ ਆ। ਬੇਹੱਦ ਘਟੀਆ ਹਰਕਤ ਇਹ ਕੀਤੀ ਗਈ ਆ ਜਿਹੜੀ ਸਾਡੇ ਧਾਰਮਿਕ ਮੰਦਿਰਾਂ ਤੇ ਉੱਤੇ ਅਟੈਕ ਕੀਤਾ ਗਿਆ।
ਪੁਲਿਸ ਰਾਤ ਨੂੰ ਅਵੇਲੇਬਲ ਸੀ ਜਦੋਂ ਤੁਸੀਂ ਸੱਦਿਆ, ਉਸੇ ਵੇਲੇ ਆ ਗਈ ਪੁਲਿਸ?
ਦੇਖੋ, ਮੈਨੂੰ ਤਾਂ ਇਹ ਧਿਆਨ 'ਚ ਸਵੇਰੇ ਆਇਆ ਜੀ।
ਠੀਕ।
ਜਦੋਂ ਮੈਨੂੰ ਮੇਰੇ ਇਲਾਕਾ ਨਿਵਾਸੀਆਂ ਨੇ ਧਿਆਨ 'ਚ ਲਿਆਂਦਾ ਤਾਂ ਮੈਂ ਤਾਂ ਉਸੇ ਟਾਈਮ ਆ ਗਿਆ ਜੀ। ਪਰ ਇਹ ਜਿਹੜੀ ਘਟਨਾ ਰਾਤ ਨੂੰ ਵਾਪਰੀ ਆ, ਪੁਲਿਸ ਉਸ ਤੋਂ ਬਾਅਦ 'ਚ ਆਈ ਨੇ, ਕਮਿਸ਼ਨਰ, ਇਲਾਕੇ ਨਿਵਾਸੀ ਦੱਸ ਰਹੇ ਨੇ ਕਮਿਸ਼ਨਰ ਸਾਹਿਬ ਵੀ ਆਏ ਨੇ। ਆਉਣ ਤੋਂ ਬਾਅਦ 'ਚ ਉਹਨਾਂ ਨੇ ਜਿਹੜਾ ਇੱਥੋਂ ਸਾਰਾ ਮੌਕਾ ਵੇਖਣ ਤੋਂ ਬਾਅਦ 'ਚ ਇਹਨੂੰ ਸਾਰਾ ਕਲੀਨ ਕਰ ਦਿੱਤਾ ਗਿਆ। ਹੁਣ ਵੀ ਮੌਜੂਦਾ ACP West ਅਤੇ ਇੰਸਪੈਕਟਰ ਸਾਹਿਬ SHO Chheharta ਮੌਕੇ ਤੇ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਫੋਰੈਂਸਿਕ ਰਿਪੋਰਟ ਲੈਣ ਲਈ ਡਿਪਾਰਟਮੈਂਟ ਦੇ ਲੋਕ ਆ ਰਹੇ ਨੇ, ਸੋ ਇਹਨਾਂ ਨੇ ਕਲੀਨ ਅਪ ਕਰਵਾਇਆ ਪਿਆ। ਪਰ ਬੇਹੱਦ ਦੁਖਦਾਈ ਆ ਕਿ ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਤਾਂ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ।
ਠੀਕ ਹੈ।
ਥੋੜਾ ਥੱਲੇ ਕਰ ਲਓ ਲੱਕੀ ਭਾ। ਜੀ ਜੀ ਸਰ, ਕੀ ਮਸਲਾ ਜੀ ਆਪਣਾ ਜਿਹੜਾ ਬਲਾਸਟ ਹੋਇਆ ਜੀ?
ਚਲੋ ਸਰ।
ਰਾਤ ਤਕਰੀਬਨ 2 ਵਜੇ ਸਾਨੂੰ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਇਸ ਠਾਕੁਰ ਦਵਾਰ ਮੰਦਿਰ ਦੇ, ਇਹਨਾਂ ਨੇ ਛੇਹਰਟੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਧਮਾਕਾ ਹੋਇਆ।
ਆਈਡੀ ਕਰ ਯਾਰ ਇਹ ਨਹੀਂ।
ਉਸ ਤੇ ਤਕਰੀਬਨ 2 ਵਜੇ ਸਾਡੇ ਕੋਲ ਇਨਸੀਡੈਂਟ ਦੀ ਰਿਪੋਰਟ ਆਈ। ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਅਫਸਰ ਸੀਨੀਅਰ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ 'ਚ ਜਿਹੜੀ ਗੱਲ ਸਾਹਮਣੇ ਆਈ ਹੈ, ਜਾਨੀ ਮਾਲੀ ਨੁਕਸਾਨ ਇੰਨਾ ਨਹੀਂ ਹੋਇਆ, ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ। ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪੜਛੱਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ। ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਦੇ ਦੋ ਬੰਦੇ ਸਾਨੂੰ ਫਿਗਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਸੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ। ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ। ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ, ਟਾਈਮ ਟੂ ਟਾਈਮ ਸ਼ਰਾਰਤ ਕਰਦੇ ਰਹਿੰਦੇ ਆ। ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ, ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਪਹਿਰਾ ਦਿੰਦੇ ਹਾਂ ਅਸੀਂ। ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ, ਸਾਰੇ ਪੁਲਿਸ ਮੌਕੇ ਤੇ ਆ ਗਈ। ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ। ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ। ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰਹੇ। ਮੈਂ ਸਵੇਰੇ ਇੱਥੋਂ ਤਕਰੀਬਨ 5:30 5:45 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ। ਬਾਕੀ ਇਹ ਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ ਐਲੀਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ, ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈਣ।
ਸੀਪੀ ਸਾਹਿਬ, ਅਸੀਂ ਦੇਖ ਰਹੇ ਹਾਂ ਇਹ ਲਗਾਤਾਰ ਮੰਦਰਾਂ ਦੇ ਉੱਤੇ। ਬੀਤੇ ਦਿਨ ਜੇਕਰ ਅਸੀਂ ਦੇਖੀਏ, ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਹੁੱਲੜਬਾਜ਼ੀ ਕੀਤੀ ਹੈ। ਅੱਜ ਇਹ ਮੰਦਰ ਤੇ ਹੋਇਆ ਹੈ, ਤਾਂ ਅਸੀਂ ਕਿਵੇਂ ਦੇਖ ਰਹੇ ਹਾਂ, ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਹ ਸਾਡੀ ਇੱਕ ਸੋਸ਼ਲ ਹੈ। ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ।
ਜੀ ਜੀ
ਜੇ ਉਹਨੂੰ ਤੁਸੀਂ ਦੇਖੀਏ ਵੀ ਉਹ ਯਮੁਨਾ ਨਗਰ ਦਾ ਰਹਿਣ ਵਾਲਾ ਬੰਦਾ, ਉਹ ਘਰੋਂ ਵੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਹ ਸਟੇਟ ਦੇ ਵਿੱਚ ਆ ਕੇ ਗੁਰੂ ਰਾਮਦਾਸ ਰਾਹ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ।
ਹੂੰ ਹੂੰ
ਸੇਵਾਦਾਰ ਜਸਬੀਰ ਸਿੰਘ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਆਉਣ ਤੋਂ ਥੱਲੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਉਹ ਜਦੋਂ ਉਹਨੂੰ ਫੜਨ ਗਿਆ, ਉੱਥੇ ਰੋਡ ਪਿਆ ਸੀ, ਰੋਡ ਘੁਮਾਉਣ ਲੱਗ ਗਿਆ, ਉਹਦੇ ਵੀ ਸੱਟ ਲੱਗੀ। ਫਿਰ ਦੂਜੇ ਸੇਵਾਦਾਰ ਆ ਗਏ, ਕੇਸ ਦਰਜ ਹੋ ਕੇ ਅਰੈਸਟ ਹੋ ਗਿਆ। ਉਹਦਾ ਤਾਂ ਇੰਨਾ ਕੋਈ ਤਅੱਲਕ ਹੀ ਨਹੀਂ। ਉਹਦੇ ਭਰਾ ਤੋਂ ਪੁੱਛਿਆ ਗਿਆ, ਉਹ ਕਹਿੰਦਾ 3 ਦਿਨ ਪਹਿਲਾਂ ਯਮੁਨਾ ਨਗਰ ਤੋਂ ਆਇਆ ਸੀ।
ਠੀਕ ਹੈ।
ਸੋ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ISI ਹੈ ਜਾਂ ਹੋਰ ਹੈ, ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਯੂਥ ਨੇ ਉਹਨੂੰ ਲਾਲਚ ਤੇ ਭੜਕਾ ਕੇ ਇਹੋ ਜਿਹੇ ਕੰਮ ਕਰਾਉਂਦੇ ਰਹਿੰਦੇ। ਜੇ ਤੁਸੀਂ ਪਿਛਲੇ ਸਾਰੇ ਕੇਸ ਆਪਾਂ ਜਦੋਂ ਟਰੇਸ ਕੀਤੇ ਆ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗ੍ਰਾਉਂਡ ਦੇ ਇਕਨੋਮਿਕਲੀ ਬੜੇ ਮਤਲਬ ਜਿਹੜੇ ਵੀਕ ਸੀਗੇ, ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ 'ਚ ਪਾਇਆ ਗਿਆ। ਤੋ ਅਸੀਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ ਆ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ।